ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਆਪਾਂ ਆਏ ਹੋਏ ਆ BFA ਮੇਲਾ ਧਨੌਲਾ। ਤੁਹਾਨੂੰ ਪਤਾ ਹੀ ਆ ਕਿ 2-3 ਦਿਨਾਂ ਤੋਂ ਜਿਹੜਾ ਮੇਲਾ ਉਹ ਚੱਲੀ ਜਾਂਦਾ ਤੇ ਇੱਥੇ ਨਾ ਮੈਂ ਦੇਖਿਆ ਕਿ Harjeetdairyfarm ਤੇ ਮੋਹਾਲੀ ਏਰੀਏ ਦੇ ਨੇ ਬਾਈ ਹੋਰੀ ਤੇ ਨਾਲ ਉਹਨਾਂ ਦੇ ਵਾਈਫ ਨੇ ਹਰਜੀਤ ਕੌਰ, ਤੇ ਇਹਨਾਂ ਨੇ ਨਾ ਡਾਇਰੀ ਫਾਰਮਿੰਗ ਦਾ ਜਿਹੜਾ ਇਹਨਾਂ ਦਾ ਕੰਮ ਆ, ਤੇ ਤੁਸੀਂ ਇਹ ਦੇਖੋ ਵੀ ਇਹਨਾਂ ਨੇ ਇੱਥੇ ਆਪਣੀ ਸਟਾਲ ਲਾਈ ਆ ਤੇ ਜਿਹਦੇ ਤੇ ਇਹ ਆਪਣਾ ਬਹੁਤ ਵਧੀਆ ਕਾੜਿਆ ਹੋਇਆ ਦੁੱਧ ਤੇ ਬਹੁਤ ਵਧੀਆ ਪਿਓਰ ਪਨੀਰ ਦੇ ਪਕੌੜੇ ਤੇ ਹੋਰ ਵੀ ਕਈ ਤਰ੍ਹਾਂ ਦੇ ਪ੍ਰੋਡਕਟ ਜਿਵੇਂ ਕਿ ਖੋਆ ਹੋ ਗਿਆ, ਪਨੀਰ ਹੋ ਗਿਆ, ਉਹ ਦੇ ਰਹੇ ਨੇ ਲੋਕਾਂ ਨੂੰ। ਪਿਓਰ ਕੁਆਲਿਟੀ ਕੀ ਚੀਜ਼ ਹੁੰਦੀ ਆ ਉਹ ਇੱਥੇ ਆ ਕੇ ਪਤਾ ਲੱਗਦਾ। ਪੂਰੀ ਗੱਲਬਾਤ ਕਿਵੇਂ ਇਹਨਾਂ ਨੇ ਸ਼ੁਰੂ ਕੀਤਾ ਸੀ, ਕਿਸ ਲੈਵਲ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਕਿਸ ਲੈਵਲ ਤੇ ਪਹੁੰਚੇ ਨੇ, ਪੂਰੀ ਗੱਲਬਾਤ ਇਹਨਾਂ ਨਾਲ ਕਰਾਂਗੇ। ਆਜੋ ਮਿਲਦੇ ਹਾਂ ਭੈਣ ਹਰਜੀਤ ਕੌਰ ਹੋਰਾਂ। ਆਪਾਂ ਭੈਣ ਹਰਜੀਤ ਕੌਰ ਹੋਰਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਲੈਵਲ ਤੋਂ ਉਹਨਾਂ ਨੇ ਜਿਹੜਾ ਡਾਇਰੀ ਫਾਰਮਿੰਗ ਦਾ ਕਿੱਤਾ ਸੀ ਉਹ ਸ਼ੁਰੂ ਕੀਤਾ। ਭੈਣੇ, ਪਹਿਲਾਂ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਮੈਨੂੰ ਪੂਰੀ ਜਾਣਕਾਰੀ ਦਿਓ ਕਿ ਜਿਵੇਂ ਬਾਈ ਹੋਰਾਂ ਨੇ ਦੱਸਿਆ ਤੁਹਾਡੇ ਹਸਬੈਂਡ ਨੇ ਕਿ ਜਦੋਂ ਤੁਸੀਂ ਬੜੇ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀ ਨਾ, ਸਟਾਰਟਿੰਗ ਤੋਂ ਕਿਵੇਂ ਤੁਹਾਨੂੰ ਇਹ ਮਤਲਬ ਆਈਡੀਆ ਤੁਹਾਡੇ ਦਿਮਾਗ ਦੇ ਵਿੱਚ ਆਇਆ ਕਿ ਅਸੀਂ ਇਸ ਲੈਵਲ ਤੇ ਪਹੁੰਚ ਜਾਂਗੇ।
ਹਾਂਜੀ
ਅੱਜ BFA ਦਾ ਮੇਲਾ ਲੱਗਿਆ ਹੋਇਆ ਨਾ, ਤੇ ਤੁਸੀਂ ਪਹਿਲਾਂ ਡਾਇਰੀ ਫਾਰਮਿੰਗ ਆਪਣੇ ਘਰ ਤੋਂ ਸ਼ੁਰੂ ਕੀਤਾ ਤੇ ਫਿਰ ਹੁਣ ਤੁਹਾਡਾ ਪੂਰੇ ਪੰਜਾਬ ਲੈਵਲ ਦੇ ਉੱਤੇ ਜਿਹੜਾ ਨਾਮ ਵੀ ਬਣਿਆ ਹੋਇਆ ਵੱਡਾ, ਤੇ ਪੂਰੀ ਜਾਣਕਾਰੀ ਇਹਦੇ ਬਾਰੇ ਸਾਨੂੰ ਦਿਓ।
ਹਾਂਜੀ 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 ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਤੇ ਭਰਾਵਾਂ ਨੂੰ ਮੇਰਾ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਹੈ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਤੇ ਮੈਂ ਇਹ 2015 ਦੇ ਵਿੱਚ ਸ਼ੁਰੂਆਤ ਕੀਤੀ ਸੀ, ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ ਸੀ, ਇੱਕ ਪਸ਼ੂ ਤੋਂ ਹੀ, ਜਿਹੜਾ ਕਿ ਅੱਜ ਵੱਧ ਕੇ ਮੇਰੇ ਕੋਲ 30-40 ਪਸ਼ੂ ਹੋ ਚੁੱਕੇ ਆ ਜੀ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਮੱਝਾਂ ਨਾਲੇ ਗਾਵਾਂ?
ਤੇ ਮੇਰੀ, ਹਾਂਜੀ, ਦੋਵੇਂ ਹੀ ਆ, ਹਾਂਜੀ।
ਠੀਕ ਹੈ ਜੀ।
ਤੇ ਜਿਹੜਾ ਕਿ ਮੇਰਾ ਦੋ ਦੁਕਾਨਾਂ ਨੇ ਮੇਰੀਆਂ, ਦੋ ਡੈਰੀਆਂ, ਇੱਕ ਕੈਂਟ ਤੋਪਖਾਨਾ ਆਰਮੀ ਏਰੀਆ ਦੇ ਵਿੱਚ ਤੇ ਇੱਕ ਅੰਬਾਲਾ ਸਿਟੀ ਦੇ ਵਿੱਚ ਹੈ, ਗਲੈਕਸੀ ਦੇ ਬੈਕ ਸਾਈਡ।
ਠੀਕ ਹੈ ਜੀ। ਹਰਿਆਣਾ ਏਰੀਏ ਦੇ ਵੱਲ ਨੂੰ ਤੁਸੀਂ ਆ ਗਏ ਉੱਧਰ।
ਹਰਿਆਣੇ 'ਚ ਪੈਂਦੇ ਆ, ਹਾਂਜੀ। ਵੈਸੇ ਮੈਂ ਹੈ ਪੰਜਾਬ ਤੋਂ ਬਿਲੋਂਗ ਕਰਦੀ ਹਾਂ, ਪਰ ਮੈਨੂੰ ਹਰਿਆਣਾ ਪੈਂਦਾ ਹੀ ਅੰਬਾਲੇ, ਇਸ ਕਰਕੇ ਮੇਰੀ ਸ਼ੋਪ ਵੀ ਅੰਬਾਲੇ ਦੇ ਵਿੱਚ ਹੀ ਹੈ ਜੀ, ਕੈਂਟ ਦੇ ਵਿੱਚ ਹੈ ਤੇ ਇੱਕ ਸਿਟੀ ਦੇ ਵਿੱਚ ਹੈ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਮੈਂ ਇਹ ਜਿਹੜਾ ਕੰਮ ਸ਼ੁਰੂਆਤ ਤੋਂ ਸ਼ੁਰੂ ਕੀਤਾ ਸੀ, ਪਹਿਲਾਂ ਇੰਨਾ ਪਤਾ ਨਹੀਂ ਸੀ ਕਿ ਪਰਮਾਤਮਾ ਐਡੇ ਲੈਵਲ ਤੱਕ ਮੈਨੂੰ ਇਹ ਪਹੁੰਚਾ ਦੂਗਾ, ਜਿਹੜਾ ਕਿ ਹੁਣ ਮੈਂ ਐਗਜੀਬਿਸ਼ਨਾਂ ਵੀ ਲਗਾਉਣ ਲੱਗ ਗਈ ਹਾਂ।
ਹਾਂ।
ਜਿੱਥੇ ਵੀ ਕਿਤੇ ਐਗਜੀਬਿਸ਼ਨ ਲੱਗਦੀ ਹੈ, ਜਿਵੇਂ ਕਿ PDFA ਹੋ ਗਿਆ, BFA ਹੋ ਗਿਆ, DFA ਹੋ ਗਿਆ, ਇਹ ਸਾਰੇ ਮੇਲੇ ਲੱਗਦੇ ਆ, ਤਾਂ ਮੈਂ ਉੱਥੇ ਲਗਾਉਂਦੀ ਹਾਂ ਜੀ।
ਹੂੰ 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 ਜਿੰਨੇ ਵੀ ਮਤਲਬ ਐਗਰੀਕਲਚਰ ਦੇ ਨਾਲ ਰਿਲੇਟਡ ਮੇਲੇ ਆ ਤੁਸੀਂ ਉਹ ਸਾਰੇ ਲਾਉਂਦੇ ਹੋ, ਤੇ ਲੋਕਾਂ ਨੂੰ ਜਦੋਂ ਇਹ ਮੇਲੇ ਤੇ ਜਾਂਦੇ ਨੇ ਨਾ, ਲੋਕਾਂ ਨੂੰ ਪਤਾ ਲੱਗਦਾ ਕਿ ਕੀ ਕੁਆਲਿਟੀ ਆ ਪਨੀਰ ਦੀ, ਕੀ ਕੁਆਲਿਟੀ ਹੈ ਦੁੱਧ ਦੀ, ਕੀ ਕੁਆਲਿਟੀ ਹੈ ਖੋਏ ਦੀ, ਤੇ ਉਹ ਚੀਜ਼ਾਂ ਦਾ ਪਤਾ ਲੱਗਦਾ।
ਹਾਂਜੀ, ਮੇਲੇ ਉਹ ਜ਼ਰੂਰ ਲਗਾਉਂਦੀ ਹਾਂ ਜੀ ਉੱਥੇ। ਹਾਂਜੀ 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 ਹਾਂਜੀ।
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਜਿਹੜਾ ਸਮਾਂ।
ਉਹ ਕਾਫੀ ਲੋਕ ਐ ਹੁੰਦੇ ਆ ਵੀ ਜਿਹੜੇ ਕਈ ਲੋਕ ਮੇਰੇ ਵੀਰ, ਕਾਫੀ ਮੇਰੇ ਵੀਰ ਤੇ ਭੈਣਾਂ ਮੇਰੀ ਵੀਡੀਓਜ਼ ਦੇਖਦੇ ਆ, ਤੇ ਉਹ ਮੇਲਿਆਂ ਵਿੱਚ ਮਿਲਣ ਵਾਸਤੇ, ਖਾਸ ਕਰਕੇ ਮਿਲਣ ਵਾਸਤੇ ਆਉਂਦੇ ਆ।
ਹਾਂ, ਜਦੋਂ ਪਤਾ ਲੱਗ ਜਾਂਦਾ ਕਿ ਅੱਜ ਸਾਡੇ ਨੇੜੇ ਆਏ ਹੋਏ ਆ।
ਹਾਂਜੀ, ਨੇੜੇ ਆਏ ਹੋਏ ਆ। ਜਿੱਥੇ ਜਿੱਥੇ ਦੇ ਵੀ ਅਸੀਂ ਮੇਲਾ ਲਗਾਉਂਦੇ ਹਾਂ, ਉੱਥੇ ਦੇ ਵੀਰ ਤੇ ਭੈਣਾਂ ਮੈਨੂੰ ਮਿਲਣ ਵਾਸਤੇ ਜ਼ਰੂਰ ਆਉਂਦੀਆਂ ਤੇ ਆਪਣੇ ਪ੍ਰੋਡਕਟ ਖਾ ਕੇ ਜਾਂਦੇ ਆ, ਤੇ ਉਹ ਦੱਸਦੇ ਆ ਵੀ ਜੋ ਅਸੀਂ ਮੋਬਾਇਲ 'ਤੇ ਦਿਖਾ ਰਹੇ ਹਾਂ, ਵੀਡੀਓ 'ਚ ਦਿਖਾ ਰਹੇ ਹਾਂ, ਉਹ ਸੇਮ ਉਹੀ ਪ੍ਰੋਡਕਟ ਨੇ।
ਠੀਕ ਹੈ ਜੀ। ਹੂੰ ਹੂੰ
ਅਸੀਂ ਇਹਨਾਂ ਵਿੱਚ ਕੋਈ ਉਹ ਨਹੀਂ ਕਰਦੇ, ਕੋਈ ਮਿਲਾਵਟ ਨਹੀਂ, ਵਿਦਆਊਟ ਕੈਮੀਕਲ ਹੈ।
ਹੂੰ ਹੂੰ
ਜੋ ਅਸੀਂ ਖੁਦ ਖਾ ਰਹੇ ਹਾਂ ਉਹ ਅਸੀਂ ਕਸਟਮਰ ਨੂੰ ਦੇ ਰਹੇ ਹਾਂ ਆਪਣੇ ਭੈਣਾਂ ਤੇ ਭਰਾਵਾਂ ਨੂੰ।
ਠੀਕ ਹੈ ਜੀ। ਬਾਈ ਹੋਰਾਂ ਨੇ ਦੱਸਿਆ ਪਹਿਲਾਂ ਕਿ ਪੂਰੀ ਫੈਮਿਲੀ ਆ ਤੁਹਾਡੀ ਜਿਹੜੀ, ਸਾਰੀ ਫੈਮਿਲੀ ਰਲ ਮਿਲ ਕੇ ਇਹ ਪੂਰਾ ਕੰਮ ਕਰਦੇ ਹੋ।
ਹਾਂਜੀ
5 ਜਾਣੇ ਪਰਿਵਾਰ ਦੇ ਹੋ ਤੇ 5-7 ਜਾਣੇ ਤੁਸੀਂ ਹੋਰ ਵੀ ਰੱਖੇ ਹੋਏ ਆ, ਤੇ ਤੁਹਾਡੇ ਸੱਸ ਸਹੁਰਾ ਨਾਲ ਲੱਗਦੇ ਆ, ਤੇ ਤੁਹਾਡਾ ਬੇਟਾ ਜਿਹੜਾ ਉਹ ਵੀ ਪੂਰਾ ਕੰਮ, ਪੂਰਾ ਪੂਰਾ ਫੈਮਿਲੀ ਦਾ ਜਿਹੜਾ ਇਹ ਕੰਮ ਆ, ਤੇ ਤੁਸੀਂ ਇਹ ਇੱਕ ਤਰ੍ਹਾਂ ਦੀ ਮਤਲਬ ਐਗਜ਼ਾਮਪਲ ਵੀ ਨੇ ਸਾਡੀਆਂ ਕੁੜੀਆਂ ਵਾਸਤੇ ਕਿ
ਹਾਂਜੀ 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 ਲੱਗੇ ਹੋਏ ਆ। ਹਾਂਜੀ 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 ਉਹ ਵੀ। ਹਾਂਜੀ। ਆਪਾਂ ਕੰਮ ਹੀ ਆਪਾਂ ਕਾਮਯਾਬੀ ਤੋਂ ਹੋ ਸਕਦੇ ਹਾਂ ਜੇ ਆਪਣਾ ਪੂਰਾ ਪਰਿਵਾਰ ਆਪਣੇ ਨਾਲ ਹੈ ਜੀ।
ਹਾਂ ਬਿਲਕੁਲ। ਕਈ ਨਾ ਕੁੜੀਆਂ ਕਹਿ ਦਿੰਦੀਆਂ ਕਿ ਮੈਂ ਕੀ ਕਰ ਸਕਦੀ ਹਾਂ, ਮੈਂ ਇਕੱਲੀ ਹਾਂ ਜਾਂ ਕੁਝ ਵੀ ਆ, ਤਾਂ ਇਹ ਮਤਲਬ ਇੱਕ ਤਰ੍ਹਾਂ ਦੀ ਐਗਜ਼ਾਮਪਲ ਆ ਭੈਣ ਕਿ ਕੁੜੀ ਕੁਝ ਵੀ ਕਰ ਸਕਦੀ ਆ, ਪਰ ਉਹਦੇ ਮਤਲਬ ਇਹ ਹੋਣਾ ਚਾਹੀਦਾ ਕਿ ਜਜ਼ਬਾ ਹੋਣਾ ਚਾਹੀਦਾ ਕੁਝ ਕਰ, ਜਿਗਰਾ ਹੋਣਾ ਚਾਹੀਦਾ।
ਹਾਂਜੀ। ਕੁਛ ਵੀ। ਹਾਂਜੀ ਹਾਂਜੀ। ਜਿਗਰਾ ਹੋਣਾ ਚਾਹੀਦਾ ਜੀ ਕੰਮ ਕਰਨ ਵਾਸਤੇ। ਅੱਛਾ ਦੇਖੋ ਜੀ, ਵਾਧੇ ਘਾਟੇ ਬਹੁਤ ਆਉਂਦੇ ਆ ਜੀ।
ਹਾਂ ਬਿਲਕੁਲ।
ਹੁਣ ਸਾਡੇ ਨਾਲ ਵੀ ਪਹਿਲਾਂ ਸ਼ੁਰੂਆਤ ਵੀ ਸਾਨੂੰ ਪਸ਼ੂ ਕਈ ਵਾਰੀ ਐਸੇ ਵੀ ਮਿਲੇ ਆ ਜਿਹੜੇ ਸਾਨੂੰ ਮਤਲਬ ਕਿ ਉਹ ਐਵੇਂ ਹੀ ਛੱਡਣੇ ਪਏ, ਕਿਸੇ ਨੇ ਬਿਮਾਰ ਦਵਾਤਾ ਜੀ, ਕਿਸੇ ਨੇ ਕੁਛ ਦਵਾਤਾ ਜੀ।
ਹੂੰ ਹੂੰ ਹੂੰ
ਮੈਂ ਹਰ ਇੱਕ ਕਿਸੇ ਵੀਰ ਨੂੰ ਤੇ ਭੈਣ ਨੂੰ ਇਹ ਕਹਿੰਦੀ ਹਾਂ ਕਿ ਪਸ਼ੂ ਲਓ, ਪਹਿਲੇ ਵਿਆਂਤ ਦਾ ਲਓ, ਚਾਹੇ ਮੱਝ ਲੈ ਲਓ ਭਾਵੇਂ ਗਾਂ ਲੈ ਲਓ, ਖਾਸ ਕਰ ਗਾਂ ਹੀ ਪਹਿਲੇ ਵਿਆਂਤ ਦੀ ਲਓ, ਉਸ ਤੇ ਜ਼ਿਆਦਾ ਵਾਲੀ ਚੀਜ਼ ਹੁੰਦੀ ਹੈ।
ਹੂੰ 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 ਹੂੰ
ਮੈਂ ਹਰ ਕਿਸੇ ਨੂੰ, ਉਸ ਟਾਈਮ ਮੈਨੂੰ ਨਹੀਂ ਪਤਾ ਸੀ, ਪਰ ਮੈਂ ਅੱਜ ਹਰ ਕਿਸੇ ਨੂੰ ਇਹੀ ਕਹਿੰਦੀ ਹਾਂ, ਤੁਸੀਂ ਪਹਿਲੇ ਵਿਆਂਤ ਦੀ ਗਾਂ ਲਓ, ਦੁੱਧ ਘੱਟ ਦੇ ਦੂਗੀ ਤੁਹਾਨੂੰ, ਪਰ ਤੁਹਾਨੂੰ ਅਗਲੇ ਵਿਆਂਤ ਵਾਸਤੇ ਉਹ ਅੱਛੀ ਗਾਂ ਮਿਲ ਜੂਗੀ।
ਹੂੰ ਹੂੰ ਠੀਕ ਹੈ।
ਜੇ ਆਪਾਂ ਪਹਿਲੇ ਹੀ ਵਿਆਂਤ ਵਿੱਚ ਉਹ 45 ਦੇ ਰਹੀ ਹੈ, ਉਹ 40 ਦੇ ਰਹੀ ਹੈ, 30 ਦੇ ਰਹੀ ਹੈ, ਉਹਨੇ ਆਪਣੇ ਕੋਲ ਆ ਕੇ ਕੁਛ ਨਹੀਂ ਦੇਣਾ ਹੈਗਾ।
ਹੂੰ ਠੀਕ ਹੈ।
ਉਹ ਪਹਿਲੇ ਹੀ ਫੰਡਰ ਹੋਈ ਪਈ ਹੈ ਜੀ, ਉਹ ਪਹਿਲੇ ਹੀ ਡਿੱਗੀ ਪਈ ਹੈ।
ਹੂੰ
ਇਸ ਕਰਕੇ ਜਿੰਨਾ ਵੀ ਤੁਸੀਂ ਪਸ਼ੂ ਵਗੈਰਾ ਆਪਣੇ ਲੈਣੇ ਆ, ਤੁਸੀਂ ਬਹੁਤ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰੋ।
ਹੂੰ ਹੂੰ
ਐਵੇਂ ਨਾ ਹੋਏ ਤੁਸੀਂ 50 ਗਾਵਾਂ ਪਾ ਲਈਆਂ, 100 ਗਾਵਾਂ ਪਾ ਲਈਆਂ, ਅੱਗੇ ਦੁੱਧ ਦੀ ਲਾਗਤ ਨਹੀਂ ਹੈਗੀ ਤੁਹਾਡਾ, ਫਿਰ ਤੁਹਾਡਾ ਕਾਰੋਬਾਰ ਫੇਲ ਹੋਣ ਨੂੰ ਹੀ ਹੈ।
ਹੂੰ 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 ਭੈਣੇ ਮੈਨੂੰ ਇੱਕ ਗੱਲ ਹੋਰ ਦੱਸੋ ਵੀ ਅੱਜ ਦਾ ਜਿਹੜਾ ਸਮਾਂ ਖਾਸ ਕਰਕੇ ਸਾਡੇ ਪੰਜਾਬ ਦੇ ਵਿੱਚ ਨਾ, ਜਿਵੇਂ ਤੁਸੀਂ ਤਾਂ ਬੜੇ ਸੋਹਣੇ ਪ੍ਰੋਡਕਟ ਆ ਜਿਹੜੇ ਤੁਹਾਡੇ ਦਾ ਪਤਾ ਲੱਗਦਾ ਕਿ ਹਾਂ ਵਾਕਈ ਕੁਆਲਿਟੀ ਵਾਲੇ ਪ੍ਰੋਡਕਟ ਆ ਤੁਹਾਡੇ, ਕੁਆਲਿਟੀ ਵਾਲਾ ਜੇ ਦੁੱਧ ਆ ਤੁਹਾਡੇ ਕੋਲੇ ਤਾਂ ਹੀ ਕੁਆਲਿਟੀ ਵਾਲੇ ਪ੍ਰੋਡਕਟ ਬਣਦੇ ਆ।
ਮੈਂ ਹਮੇਸ਼ਾ ਛੋਟੇ ਲੈਵਲ ਤੋਂ ਹੀ ਕੰਮ ਸ਼ੁਰੂ ਕੀਤਾ ਜੀ। ਹਾਂਜੀ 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 ਦੇ ਰਹੇ ਹਾਂ
ਪਰ ਅੱਜ ਕੱਲ ਸਾਡੇ ਡਾਇਰੀ ਫਾਰਮਿੰਗ ਦਾ ਵੀ ਮਤਲਬ ਧੰਦੇ ਦੇ ਉੱਤੇ ਤੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਹੜਾ ਦੁੱਧ ਮਿਲਦਾ ਉਹ ਬੜੀ ਗਲਤ ਤਰੀਕੇ ਨਾਲ ਬਣਾਇਆ ਹੋਇਆ ਦੁੱਧ ਜਿਹੜਾ ਮਿਲਦਾ ਤੇ ਹੋ ਰਿਹਾ, ਵੀ ਇਸ ਚੀਜ਼ ਨੂੰ ਕਿਵੇਂ ਰੋਕਿਆ ਜਾ ਸਕਦਾ?
ਵੀਰੇ। ਉਹ ਲੋਕਾਂ ਦਾ ਵੀ ਜਿਹੜੇ ਸਪਲਾਈ ਦੇ ਰਹੇ ਆ ਜਾਂ ਜਿਨ੍ਹਾਂ ਨੇ ਡੇਅਰੀ ਫਾਰਮ ਵਾਲੇ, ਉਹ ਤਾਂ ਵੀਰ ਦੇਖੋ ਇਹੋ ਜਿਹਾ ਕੁਛ ਕਰਦੇ ਨਹੀਂ ਹੈਗੇ ਜਿਹੜੇ ਨਕਲੀ ਦੁੱਧ ਬਣਾ ਰਹੇ ਆ।
ਹੂੰ ਹੂੰ ਹੂੰ
ਮੇਨ ਲੋਕਾਂ ਦਾ ਵੀ ਇਹਦੇ ਵਿੱਚ ਕਾਰਨ ਹੈ, ਕਿਉਂਕਿ ਲੋਕ ਗੱਡੀ ਤਾਂ ਵੱਡੀ ਲੈ ਲੈਣਗੇ ਪਰ ਦੁੱਧ ਉਹੀ 40-50 ਰੁਪਏ ਭਾਲਦੇ ਆ।
ਹੂੰ ਹਾਂ ਸਹੀ ਗੱਲ।
ਜਿਹੜਾ ਕੋਈ ਦੁੱਧ, ਕੋਈ ਵੀ ਖਾਣ ਪੀਣ ਦਾ ਸਮਾਨ ਹੈ ਜੀ, ਮੇਨ ਲੋਕਾਂ 'ਤੇ ਡਿਪੈਂਡ ਹੈ ਜੀ।
ਹੂੰ ਹੂੰ
ਜੇ ਹੁਣ ਅਸੀਂ ਕਹਿ ਦਾਂਗੇ ਆਹ 100 ਰੁਪਏ ਦੀ ਚੀਜ਼ ਹੈ, ਨਹੀਂ ਨਹੀਂ ਆਹ ਤਾਂ ਇੰਨੇ ਦੀ ਇੰਨੇ ਦੀ ਲਾ, ਉਹਦੇ ਵਿੱਚ ਦੁਕਾਨਦਾਰ ਦਾ ਕਸੂਰ ਨਹੀਂ ਹੁੰਦਾ ਜੀ, ਆਪਣਾ ਕਸੂਰ ਹੁੰਦਾ, ਉਹ ਸਸਤੀ ਚੀਜ਼ ਭਾਲਦੇ ਆ।
ਹੂੰ ਹੂੰ ਬਿਲਕੁਲ ਤੁਹਾਡੀ ਗੱਲ ਸਹੀ ਆ।
ਹਾਂਜੀ
ਅਸੀਂ ਠੇਕੇ ਤੇ ਜਾ ਕੇ ਸ਼ਰਾਬ ਦੀ ਬੋਤਲ ਲੈਣ ਵੇਲੇ ਬਾਰਗੇਨਿੰਗ ਨਹੀਂ ਕਰਦੇ ਕਿ ਜਿਹੜੀ 600 ਵਾਲੀ ਆ ਉਹ 550 ਦੀ ਲਾ ਲਾ, ਪਰ ਜਦੋਂ ਕਿਸੇ ਤੋਂ ਦੁੱਧ ਲੈਣਾ ਨਾ, ਜੇ ਉਹਨੇ 70 ਰੁਪਏ ਮੰਗ ਲਿਆ ਜਾਂ 80 ਰੁਪਏ ਮੰਗ ਲਿਆ ਤਾਂ ਉਹਨੂੰ ਕਹਾਂਗੇ 65 ਲੈ ਲੈ ਜਾਂ 50 ਲੈ ਲੈ।
ਹਾਂਜੀ ਹਾਂ, ਬਾਰਗਿੰਗ ਨਹੀਂ ਕਰਦੇ। ਹਾਂ ਜੀ। ਹਾਂਜੀ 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 ਹਾਂ ਜੀ, 65 ਲੈ ਲੈ, ਉਹ 65 ਦੇ ਰਿਹਾ, ਉਹ 60 ਦੇ ਰਿਹਾ, ਉਹ ਇੰਨੇ ਦੇ ਰਿਹਾ।
ਹਾਂ, ਤੇ ਫਿਰ ਉਹਨੂੰ ਓਬਵੀਅਸਲੀ ਪਾਣੀ ਪਾ ਕੇ ਹੀ ਦੇਣਾ ਪੈਣਾ।
ਹਾਂਜੀ ਹਾਂ, ਉਹਨੂੰ ਉਨਾ ਹੀ ਹੁਣ ਉਹਦੇ ਵਿੱਚ ਉਹਦਾ ਕਸੂਰ ਨਹੀਂ ਹੈਗਾ ਜੀ।
ਤੇ ਹੂੰ
ਉਹਨੂੰ ਤਾਂ ਹੁਣ ਸਾਨੂੰ ਐ ਹੁਣ ਇੰਨਾ ਮਹਿੰਗਾ ਕੋਸਟਲੀ ਦੁੱਧ ਪੈ ਰਿਹਾ ਜੀ। ਅਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਲੈਣਾ ਲੈ ਲੈ ਭਾਈ, 400 ਰੁਪਏ ਸਾਨੂੰ ਪਨੀਰ ਹੈ ਜੀ, ਸਾਨੂੰ 350 ਰੁਪਏ ਪਨੀਰ ਆਪ ਪੈ ਰਿਹਾ ਜੀ।
ਹੂੰ ਹੂੰ ਹੂੰ
ਅਸੀਂ ਜੋ ਇਕੱਠੇ ਵੀ ਪਨੀਰ ਸਾਡੇ ਕੋਲ ਆਉਂਦਾ ਤਾਂ ਵੀ ਅਸੀਂ 400 ਰੁਪਏ ਹੀ ਦਿੰਦੇ ਹਾਂ, ਕਿਉਂਕਿ ਸਾਨੂੰ ਇੰਨੇ ਦਾ ਹੀ ਪੈ ਰਿਹਾ ਜੀ। ਅਸੀਂ ਉਹਦੇ ਵਿੱਚ ਕੰਪਰੋਮਾਈਜ਼ ਕਰ ਹੀ ਨਹੀਂ ਸਕਦੇ, ਜਾਂ ਫਿਰ ਕੁਆਲਿਟੀ ਘੱਟ ਜਾਂਦੀ ਹੈ, ਕੁਆਲਿਟੀ ਅਸੀਂ ਘਟਾ ਨਹੀਂ ਸਕਦੇ ਹੈਗੇ।
ਹੂੰ ਹੂੰ ਹਾਂ, ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿੱਥੇ ਵੀ ਐਗਰੀਕਲਚਰ ਦੇ ਨਾਲ ਸੰਬੰਧਿਤ ਮੇਲੇ ਲੱਗਦੇ ਆ, ਉੱਥੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਉੱਥੇ ਜਦੋਂ ਤੁਸੀਂ ਜਾਂਦੇ ਆ, ਇਹ ਇਕੱਲਾ ਮਤਲਬ ਕਿੱਤਾ ਹੀ ਨਹੀਂ, ਇਹ ਇੱਕ ਤਰੀਕੇ ਨਾਲ ਇਹ ਵੀ ਹੈ ਕਿ ਤੁਸੀਂ ਲੋਕਾਂ ਨੂੰ ਮੋਟੀਵੇਟ ਵੀ ਕਰਦੇ ਆ।
ਹਾਂਜੀ।
ਤੁਹਾਨੂੰ ਦੇਖ ਕੇ ਹੋਰ ਵੀ ਚਾਰ ਭਰਾ ਨੇ ਜਿਹੜੇ ਜਾਂ ਭੈਣਾਂ ਨੇ ਦੇਖ ਕੇ ਤੁਹਾਨੂੰ ਲੱਗਦੇ ਆ ਦੇਖ ਕੇ, ਹਨਾ?
ਬਹੁਤ ਲੋਕ ਲੱਗੇ ਜੀ, ਬਹੁਤ ਲੋਕ ਲੱਗੇ ਜੀ। ਹਾਂਜੀ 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 ਹਾਂਜੀ।
ਤੇ ਜੇ ਕਿਸੇ ਨੇ ਡਾਇਰੀ ਫਾਰਮਿੰਗ ਦਾ ਕਿੱਤਾ ਸ਼ੁਰੂ ਕਰਨਾ ਹੋਵੇ, ਕਿਸੇ ਭੈਣ ਨੇ ਜਾਂ ਕਿਸੇ ਮੇਰੇ ਭਰਾ ਨੇ, ਤਾਂ ਤੁਸੀਂ ਤੁਹਾਡੇ ਨਾਲ ਉਹ ਸੰਪਰਕ ਕਰ ਸਕਦੇ।
ਮੇਰਾ ਪੇਜ ਹੈ YouTube ਤੇ, ਮੇਰਾ ਚੈਨਲ ਹੈ ਹਰਜੀਤ ਡਾਇਰੀ ਫਾਰਮ ਦੇ ਨਾਮ ਤੋਂ, ਤੇ ਮੇਰਾ ਫੇਸਬੁੱਕ ਤੇ ਪੇਜ ਵੀ ਹੈ।
ਹਾਂ, ਹੂੰ ਹਰਜੀਤ ਡਾਇਰੀ ਫਾਰਮ ਦੇ ਨਾਮ ਦੇ ਉੱਤੇ ਉਹਨਾਂ ਦਾ ਚੈਨਲ ਆ। ਹਾਂ,
ਤੇ ਅਸੀਂ ਐਗਜੀਬਿਸ਼ਨਾਂ ਲਗਾਉਂਦੇ ਹਾਂ, ਉੱਥੇ ਕਦੇ ਵੀ ਕੋਈ ਵੀਰ ਰੇਟ ਨਹੀਂ ਕਰਦਾ ਹੈਗਾ।
ਠੀਕ ਹੈ ਜੀ।
ਉਹਨੂੰ ਜਿੰਨਾ ਅਸੀਂ ਕਹਿ ਦਿੰਦੇ ਹਾਂ ਉਹ ਇੰਨਾ ਹੀ ਦਿੰਦਾ, ਕਿਉਂਕਿ ਉਹਨਾਂ ਨੂੰ ਪਤਾ ਸਾਡੇ ਕੋਲ ਕੁਆਲਿਟੀ ਹੈ ਜੀ।
ਹੂੰ
ਉਹ ਕੁਆਲਿਟੀ ਨਾਲ ਕੰਪਰੋਮਾਈਜ਼ ਹੀ ਨਹੀਂ ਕਰਦੇ ਹੈਗੇ।
ਠੀਕ ਹੈ ਜੀ।
ਖਾਂਦੇ ਵੀ ਉਹ ਆਪਣੇ ਕੋਲ ਇਸੀ ਵਜ੍ਹਾ ਨੇ ਕਿਉਂਕਿ ਸਾਡਾ ਪ੍ਰੋਡਕਟ ਸੇਮ ਹੈ ਜੀ, ਘਰ ਦਾ ਪ੍ਰੋਡਕਟ ਹੈ ਜੀ।
ਹਾਂ, ਠੀਕ ਹੈ ਜੀ।
ਉਹ ਕਹਿੰਦੇ ਜਿਵੇਂ ਹੁਣ ਆਪਾਂ ਲਾ ਲਓ ਜੀ, ਵਿਆਹਾਂ ਵਿੱਚ ਹੁਣ ਲੋਕ ਠੇਕਾ ਕਰਨ ਲੱਗ ਗਏ ਜੀ।
ਹੂੰ
ਉਹਨਾਂ ਠੇਕਾ ਉਹਨੂੰ ਕਹਿੰਦੇ ਨੇ ਇੰਨੇ ਇੰਨੇ ਘੱਟ ਕਰ ਲਿਆ, ਇੰਨੇ ਘੱਟ, ਉਹਦੇ ਵਿੱਚ ਉਹਦਾ ਕੀ ਕਸੂਰ ਹੈ? ਕਸੂਰ ਆਪਣਾ ਹੈ ਜੀ।
ਹੂੰ ਪੂਰਾ ਮੇਲਾ ਮੈਂ ਵੇਖਿਆ ਕਿ ਸਾਰਿਆਂ ਤੋਂ ਜ਼ਿਆਦਾ ਜਿਹੜਾ ਭੀੜ ਆ ਉਹ ਤੁਹਾਡੇ ਵਾਲੀ ਐਗਜੀਬਿਸ਼ਨ ਦੇ ਉੱਤੇ, ਤੁਹਾਡੀ ਸਟਾਲ ਦੇ ਉੱਪਰ ਹੀ ਲੱਗੀ ਹੋਈ ਆ।
ਹਾਂਜੀ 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 ਹਾਂਜੀ
ਉਹਦਾ ਕੀ ਕਾਰਨ ਆ ਕਿ ਤੁਹਾਡੇ ਫੂਡ ਦੀ ਜਿਹੜੀ ਕੁਆਲਿਟੀ ਆ ਉਹ ਜ਼ਿਆਦਾ ਹੈਗੀ?
ਹਾਂਜੀ ਹਾਂਜੀ, ਉਹ ਸਹੀ ਹੈ ਜੀ।
ਇੱਥੇ ਮੇਨਲੀ ਨਾ ਦੇਖਿਆ ਮੈਂ ਧਨੌਲੇ, ਮੈਂ ਜਦੋਂ ਤੋਂ ਆਇਆ ਪਿਛਲੇ 2 ਘੰਟਿਆਂ ਤੋਂ ਲੋਕ ਪਨੀਰ ਖਰੀਦ ਰਹੇ ਆ ਤੁਹਾਡੇ ਤੋਂ, ਤੇ ਪਨੀਰ ਵਾਲੇ ਪਕੌੜੇ ਖਾ ਰਹੇ ਆ ਜਾਂ ਖੋਆ ਵੀ ਲੈ ਕੇ ਜਾਂਦੇ ਆ।
ਹਾਂਜੀ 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 ਹਾਂਜੀ
ਤੇ ਜਿਹੜਾ ਤੁਹਾਡਾ ਦੁੱਧ ਬਣਾਇਆ ਹੋਇਆ ਕਾੜ ਕੇ, ਇਹ ਬੜਾ ਸਵਾਦ ਹੈਗਾ, ਮੈਂ ਖੁਦ ਵੀ ਪੀ ਕੇ ਦੇਖਿਆ।
ਹਾਂਜੀ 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 ਹਾਂਜੀ।
ਤੇ ਮਤਲਬ ਇਹ ਸ਼ੁਰੂ ਤੋਂ ਲੈ ਕੇ ਇਹ ਸ਼ੁਰੂ ਚੱਲ ਪਿਆ ਸੀ ਕੰਮ ਜਦੋਂ ਤੁਸੀਂ ਡਾਇਰੀ ਫਾਰਮਿੰਗ ਖੋਲੀ, ਜਾਂ ਇਹ ਬਾਅਦ ਚ ਆਈਆਂ ਚੀਜ਼ਾਂ?
ਨਹੀਂ ਨਹੀਂ ਨਹੀਂ, ਉਸ ਟਾਈਮ ਨਹੀਂ, ਇਹ ਸਿਰਫ 3-4 ਸਾਲ ਤੋਂ ਚੱਲੇ ਹਾਂ ਅਸੀਂ। 3-4 ਸਾਲ ਤੋਂ ਐਗਜੀਬਿਸ਼ਨਾਂ ਲਾਉਣ ਲੱਗੇ ਹਾਂ। ਪਹਿਲਾਂ ਆਪਣਾ ਅਸੀਂ ਡੇਅਰੀ ਫਾਰਮ ਬਣਾਇਆ ਜੀ ਘਰ, ਫਿਰ ਅਸੀਂ ਨੇ ਆਪਣੀ ਸ਼ੋਪ ਬਣਾਈ ਹੈ ਜੀ।
ਠੀਕ ਹੈ ਜੀ। ਹੂੰ ਹੂੰ
ਫਿਰ ਇੱਕ DFA team ਹੈ ਜੀ, ਦਲਵੀਰ ਵੀਰੇ ਉਹਨਾਂ ਨੇ ਸਾਨੂੰ ਸੁਜੈਸ਼ਨ ਕੀਤਾ ਤੁਸੀਂ ਮੇਲੇ ਲਾਓ।
ਹੂੰ ਹੂੰ
ਅਸੀਂ ਫਸਟ ਟਾਈਮ ਮੇਲਾ ਜਿਹੜਾ ਕਿ ਕੁਰੂਕਸ਼ੇਤਰ ਲਾਇਆ ਸੀ, ਉਦੋਂ ਤੋਂ ਬਾਅਦ ਅਸੀਂ ਸਾਰੇ ਮੇਲੇ ਲਾਉਣ ਲੱਗੇ ਹਾਂ, ਜਿਨ੍ਹਾਂ 'ਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ।
ਓਕੇ। ਹੂੰ
ਅੱਛਾ, ਹੁਣ ਕਾਫੀ ਮੇਲੇ ਐਵੇਂ ਦੇ ਹੋ ਗਏ ਕਿ ਲੋਕ ਨਾ ਫੂਡ ਕਾਊਂਟਰ ਹੀ ਵੇਚ ਦਿੰਦੇ ਆ।
ਹੂੰ
ਨਾਲੇ ਤਾਂ ਐਂ ਕਹਿ ਦਿੰਦੇ ਆ ਵੀ ਭਈਆਂ ਨੂੰ ਆਪਾਂ ਕੁਛ ਕੰਮ ਨਹੀਂ ਦੇਣਾ, ਕੋਈ ਰੁਜ਼ਗਾਰ ਨਹੀਂ ਦੇਣਾ, ਕੁਛ ਨਹੀਂ ਦੇਣਾ ਹੈਗਾ ਜੀ, ਵੀ ਭਈਆਂ ਤੋਂ ਅਸੀਂ ਤੰਗ ਹੈ ਜੀ।
ਹੂੰ ਸਹੀ ਗੱਲ ਹੈ, ਬਿਲਕੁਲ।
ਤੇ ਫਿਰ ਜਿਹੜੇ ਹੁਣ ਕਾਫੀ ਐਗਜੀਬਿਸ਼ਨਾਂ ਵੀਰ ਮੇਲੇ ਲਗਾਉਣ ਲੱਗੇ, ਉਹ ਆਪਣਾ ਫੂਡ ਕਾਊਂਟਰ ਹੀ ਵੇਚ ਦਿੰਦੇ ਆ।
ਹਾਂ,
ਇੱਕ ਤਾਂ ਸਾਡੇ ਵਰਗੇ ਛੋਟੇ ਫਾਰਮਰਾਂ ਨੂੰ ਐਂ ਕਹਿੰਦੇ ਅੱਗੇ ਆਓ, ਅੱਗੇ ਆਓ।
ਹੂੰ ਹੂੰ ਇਹ ਵੀ ਬੜੀ ਵੱਡੀ ਗੱਲ ਆ ਜਿਹੜੀ ਆਖੀ ਹੈ ਭੈਣ ਹੋਰਾਂ ਨੇ ਕਿ ਜਦੋਂ ਅਸੀਂ ਕਿਸੇ ਵੀ ਬਾਜ਼ਾਰ ਦੇ ਵਿੱਚ ਜਾਂਦੇ ਹਾਂ ਨਾ, ਤਾਂ ਉੱਥੇ ਆਮ ਹੀ ਸਾਡੇ ਪ੍ਰਵਾਸੀਆਂ ਦੀ ਰੇਹੜੀ ਲੱਗੀ ਹੁੰਦੀ ਆ ਤੇ ਉਹਨਾਂ ਦੇ ਉੱਤੇ ਭੀੜ ਹੁੰਦੀ ਆ।
ਜੇ ਕੋਈ ਹਾਂਜੀ, ਉਹਨਾਂ ਦੇ ਭੀੜ ਹੁੰਦੀ ਹੈ, ਪੰਜਾਬੀਆਂ ਦੇ ਹੁੰਦੀ ਨਹੀਂ, ਪੰਜਾਬੀਆਂ ਦੇ ਹੁੰਦੀ ਨਹੀਂ,
ਤੇ ਪੰਜਾਬੀ ਜੇ ਕੋਈ ਬੰਦਾ ਕੰਮ ਕਰਦਾ ਨਾ ਤਾਂ ਉਹਦੇ ਤੇ ਭੀੜ ਨਹੀਂ ਹੁੰਦੀ, ਤੇ ਪਰ ਇਹ ਆਪਣੇ ਪੰਜਾਬੀ ਬੰਦੇ ਆ, ਤੇ ਇਹਨਾਂ ਦੀ ਕੁਆਲਿਟੀ ਵੀ ਹਾਈ ਆ, ਜਿਹੜਾ ਵੀ ਇਹ ਪ੍ਰੋਡਕਟ ਬਣਾਉਂਦੇ ਆ, ਜਿਹੜਾ ਵੀ ਫੂਡ ਇਹ ਬਣਾਉਂਦੇ ਆ।
ਉਹਨੂੰ ਸਪੋਰਟ ਹੀ ਨਹੀਂ ਕਰਦੇ ਜੀ।
ਤੇ ਇਹ ਖੁਸ਼ੀ ਦੀ ਗੱਲ ਆ ਕਿ ਇਹਨਾਂ ਦੀ ਸਟਾਲ ਦੇ ਉੱਤੇ ਭੀੜ ਵੀ ਸਾਰਿਆਂ ਤੋਂ ਵੱਧ ਹੁੰਦੀ ਆ। ਤੇ ਇਸੇ ਤਰ੍ਹਾਂ ਹੀ ਆਪਣੇ ਜਿਹੜੇ ਪੰਜਾਬੀ ਨੇ, ਜੇ ਕੋਈ ਉਹ ਕਿੱਤਾ ਸ਼ੁਰੂ ਕਰਦਾ ਤਾਂ ਉਹਨਾਂ ਨੂੰ ਪ੍ਰਮੋਟ ਕਰਨਾ ਚਾਹੀਦਾ, ਉਹਨਾਂ ਦੀ ਸਪੋਰਟ ਵੀ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ। ਪ੍ਰਮੋਟ ਕਰਨਾ ਚਾਹੀਦਾ ਜੀ। ਹਾਂਜੀ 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 ਹਾਂਜੀ।
ਹਾਂ ਬਿਲਕੁਲ। ਪਰ ਆਮ ਹੀ ਬਾਜ਼ਾਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਕੋਈ ਭਈਆ ਕੋਈ ਲਾਈ ਖੜਾ ਗਾ ਸਟਾਲ, ਕਾਹੇ ਚੀਜ਼ ਦੀ ਰੇਹੜੀ ਲੱਗੀ ਹੋਈ ਆ, ਤਾਂ ਉਹਦੇ ਤੇ ਜ਼ਿਆਦਾ ਭੀੜ ਲੱਗੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਆਪਣੇ ਪੰਜਾਬੀਆਂ 'ਚ ਇੱਕ ਆਹੀ ਤਾਂ ਗੱਲ ਹੈ ਜੀ, ਆਪਾਂ ਦੂਜੇ ਦੂਜੇ ਪੰਜਾਬੀ ਨੂੰ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਵੀ ਉਹ ਆਪਣੇ ਤੋਂ ਅੱਗੇ ਨਿਕਲ ਰਿਹਾ ਜੀ।
ਹੂੰ ਹੂੰ ਸਹੀ ਗੱਲ ਹੈ ਜੀ।
ਤੁਸੀਂ ਦੇਖੋ ਜੀ, ਪ੍ਰਵਾਸੀ ਹੁੰਦੇ ਆ, ਉਹ ਆਪਣੇ ਦੂਜੇ ਬੰਦੇ ਦੀ ਰੇਹੜੀ ਲਵਾ ਦਿੰਦਾ, ਹੋਰ ਅੱਗੇ ਆਪਣਾ ਕੰਮ ਵਧਾ ਲੈਂਦਾ ਜੀ।
ਹੂੰ ਹਾਂਜੀ ਹਾਂ।
ਆਪਾਂ ਪੰਜਾਬੀ ਹੁੰਦੇ ਹਾਂ, ਆਪਾਂ ਉਹਦੀ ਉਹ ਕੰਮ ਡਾਊਨ ਕਰ ਦਿੰਦੇ ਆ ਜੀ, ਵੀ ਇਹਦਾ ਕੰਮ ਨਾ ਚੱਲੇ ਜੀ।
ਹੂੰ ਹੂੰ
ਬਹੁਤ ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਬਹੁਤ ਸਪੋਰਟ ਕਰਨ ਵਾਲੇ ਵੀ ਹੁੰਦੇ ਆ, ਪਰ ਲੱਤਾਂ ਖਿੱਚਣ ਵਾਲੇ ਜ਼ਿਆਦਾ ਹੁੰਦੇ ਆ, ਸਪੋਰਟ ਕਰਨ ਵਾਲੇ ਘੱਟ ਹੁੰਦੇ ਆ ਜੀ।
ਹੂੰ ਬਿਲਕੁਲ। ਤੇ ਬਿਲਕੁਲ ਜੀ ਬਿਲਕੁਲ।
ਹਾਂਜੀ।
ਭੈਣ ਹੋਰਾਂ ਨੂੰ ਦੇਖ ਕੇ ਤੁਸੀਂ ਵੀ ਆਪਣਾ ਜਿਹੜਾ ਕੰਮ ਆ ਉਹ ਸ਼ੁਰੂ ਕਰ ਸਕਦੇ ਆ। ਤੇ ਮੈਂ ਆਪਣੇ ਵੱਲੋਂ, ਆਪਣੀ ਟੀਮ ਦੇ ਵੱਲੋਂ ਤੇ ਤੁਹਾਨੂੰ ਇੱਕ ਵਾਰੀ ਫੇਰ ਸ਼ੁਭ ਕਾਮਨਾਵਾਂ ਦਿੰਦਾ, ਇਸੇ ਤਰ੍ਹਾਂ ਕੰਮ ਕਰਦੇ ਰਹੋ, ਤਰੱਕੀਆਂ ਕਰਦੇ ਰਹੋ।
Thank you ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।